ਕਿੰਨੇ ਸਾਲ? 6 ਸਾਲ ਦਾ ਬੱਚਾ ਪਹਿਲੀ ਚ ਦਾਖਲ ਹੋਏਗਾ। ਉਹਦੇ ਤੱਤ ਨੇ, ਉਹਦੇ ਕਾਰਨ ਨੇ ਕੁਝ, ਐਵੇਂ ਨਹੀਂ ਹੋ ਕੇ ਜਾਂਦਾ ਹੁੰਦਾ ਉਹ। ਉਹਦਾ ਗੱਲ ਕੀ ਸੀ ਕਿ 6 ਸਾਲ ਦਾ ਬੱਚਾ ਜਦ ਬੱਚਾ ਪਹਿਲੀ ਜਮਾਤ ਸਕੂਲੇ ਦਾਖਲ ਹੋਣ ਜਾਏਗਾ, ਮਾਂ ਪਿਓ ਉਹਨੂੰ ਦਾਖਲ ਕਰਾਏਗਾ, ਉਹਦਾ ਸਰੀਰਕ ਵਿਕਾਸ ਤੇ ਉਹਦਾ ਮਾਨਸਿਕ ਵਿਕਾਸ ਦੋਵੇਂ ਜਿਹੜੇ ਐ ਇੰਨੇ ਵਧੀਆ ਹੋਣਗੇ ਕਿ ਹਰ ਚੀਜ਼ ਨੂੰ ਸਮਝਣ ਦੇ ਤੇ ਝੱਲਣ ਦੇ ਸਮਰੱਥ ਹੋਏਗਾ। ਤੇ ਅੱਜ ਤੇ ਬੈਗ ਫੜਿਆ ਹੁੰਦਾ ਪਿਓ ਨੇ ਜਾਂ ਮਾਂ ਨੇ ਜਾਂ ਬਾਪੂ ਨੇ, ਦਾਦੀ ਨੇ, ਤੇ ਇੱਧਰੋਂ ਉਂਗਲ ਲਾਈ ਹੁੰਦੀ ਆ, ਤੇ ਸਕੂਲਾਂ ਵਾਲਿਆਂ ਨੇ ਬੱਸਾਂ ਲਾਈਆਂ, 1000 ਰੁਪਈਆ ਕਿਰਾਇਆ ਦੇ ਦੇ ਤੇ ਤੇਰੇ ਬੂਹੇ ਅੱਗੋਂ ਦੇਣਾ ਚੁੱਕ ਲੈਣੀ।
ਹਾਂ, ਬਸ।
ਉਹ ਦੁੱਧ ਹੱਥ 'ਚ ਫੜਿਆ ਰਹਿ ਜਾਂਦਾ ਬੱਚਾ, ਪੀਂਦਾ।
ਸਮਝ ਨਹੀਂ ਲੱਗਦੀ ਮੈਨੂੰ ਇਹਨਾਂ ਗੱਲਾਂ ਦੀ ਅਜੇ ਤੱਕ।
ਪੀਣ ਜੋਗੀ ਉਹਦੀ ਹਿੰਮਤ ਹੀ ਨਹੀਂ ਰਹਿੰਦੀ। ਝਿੜਕਾਂ ਪਹਿਲਾਂ ਮਾਸਟਰ ਤੋਂ ਮਿਲਦੀਆਂ ਸਕੂਲੋਂ। ਉਹ ਪਹਿਲਾਂ ਝਿੜਕਾਂ ਲਿਆ, ਮੁੜ ਕੇ ਮਾਤਾ ਫੜਦੀ, ਤੇਰਾ ਸਕੂਲ ਦਾ ਕੰਮ ਹੋਇਆ ਕਿ ਨਹੀਂ ਹੋਇਆ? ਉਹ ਉਹਦੇ ਜੁੰਡੀਆਂ ਪੁੱਟੀ ਜਾਂਦੀ ਆ।
ਸਵੇਰੇ ਉੱਠਦਿਆਂ ਸਾਰ ਤੇ ਬੱਚਿਆਂ ਦੇ ਦੁਆਲੇ ਹੋ ਜਾਣਾ ਵੀ ਇਹਨਾਂ ਨੂੰ ਤਿਆਰ ਕਰਨਾ।
ਬੱਚਿਆਂ ਦਾ ਵਿਕਾਸ ਕਿਉਂ ਨਹੀਂ ਹੁੰਦਾ? ਇਸੇ ਕਰਕੇ ਨਹੀਂ ਹੁੰਦਾ।
ਅੱਜ ਯੁੱਗ ਬੱਚਿਆਂ ਦਾ ਲੈਵਲ ਕੀ ਹੈ? ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਕਿੱਧਰ ਨੂੰ ਜਾ ਰਿਹਾ? ਆਪਾਂ ਪਿੰਡਾਂ 'ਚ ਦੇਖ ਹੀ ਰਹੇ ਹਾਂ।
ਹਾਂ, ਇਹੋ ਬੱਚੇ ਦਾ ਵਿਕਾਸ ਹੋ
ਜਦੋਂ ਬੱਚੇ ਨੂੰ ਇੱਧਰੋਂ ਪਟੋਕੀ ਵੱਜੀ, ਇੱਧਰੋਂ ਪਟੋਕੀ ਵੱਜੀ, ਤੂੰ ਕੰਮ ਨਹੀਂ ਕਰਕੇ ਆਇਆ। ਜਦੋਂ ਤੁਸੀਂ ਪੈਸੇ ਖਰਚ ਕਰਦੇ ਹੋ ਨਾ ਜੀ, 1000 ਰੁਪਈਆ ਫੀਸ ਦਿੰਦੇ ਹੋ ਤੇ 1000 ਰੁਪਈਆ ਬੱਸ ਦਾ ਕਿਰਾਇਆ ਦਿੰਦੇ ਹੋ, ਤੇ ਉਦੋਂ ਤੁਹਾਨੂੰ ਹੀ ਦੁੱਖ ਹੁੰਦਾ, ਮੇਰੀ ਜੇਬ ਚੋਂ ਪੈਸੇ ਗਏ ਆ। ਫਿਰ ਤੁਸੀਂ ਕਹਿੰਦੇ ਪੜ੍ਹ ਕੇ ਕੀ ਆਏ ਆ? ਤੇ ਸਰਕਾਰ ਚਾਹੁੰਦੀ, ਮੈਂ ਇਸ ਗੱਲ ਦੇ ਹੱਕ 'ਚ ਹਾਂ, ਛੋਟੇ ਬੱਚੇ ਨੂੰ ਵੀ ਕਦੀ ਦੁਰਕਾਰਨਾ ਨਹੀਂ ਚਾਹੀਦਾ, ਉਹਦੇ ਤੇ ਕਦੀ ਦਬਾਅ ਨਹੀਂ ਹੋਣਾ ਚਾਹੀਦਾ। ਐਨਾਲਿਸਿਸ ਕਰਕੇ ਦੇਖੋ, ਉਹਨੂੰ ਬੜੀ ਖੁੱਲ੍ਹੀ ਪਲੇਟ ਦੇ ਵਾਂਗੂ ਚੱਲਣ ਦਿਓ, ਖੁੱਲ੍ਹੀ ਕਿਤਾਬ ਹੈ। ਉਹ ਵਾਈਟ ਸਲੇਟ ਨੂੰ ਜੋ ਕਰਦਾ ਕਰਨ ਦਿਓ।
ਉੱਥੇ ਦੂਜਾ ਸਵਾਲ ਲੈ ਲਈਏ ਨਾ, ਤੇ ਬੀਬੀ ਦੇ ਬੱਚੇ ਨੂੰ ਸਿਆਣਾ ਬਿਆਣਾ ਝਿੜਕਦਾ ਵੀ ਨਾ, ਉਹ ਬੀਬੀਆਂ ਆਂਹਦੀਆਂ, ਬਾਪੂ ਮੇਰੇ ਬੱਚੇ ਨੂੰ ਵਿਗਾੜੀ ਜਾਂਦਾ। ਇਹ ਨਹੀਂ ਵੀ ਉਹਨੂੰ ਰਾਹੂਗਾ, ਤਰਾਊਗਾ, ਉਹ ਸਰੀਰ ਪੱਖੋਂ ਕਾਮਯਾਬ ਹੋਊਗਾ, ਸਿਹਤ ਪੱਖੋਂ ਸਰੀਰ ਵਧੀਆ ਬਣੂਗਾ, ਉਹਦੀ ਸੋਚਣ ਸ਼ਕਤੀ ਵਧੀਆ ਬਣੂਗੀ। ਹੁਣ ਤੇ ਜੰਮਦਾ ਬੱਚਾ ਤੇ ਉਹਨੂੰ ਸਕੂਲੇ ਚਾੜ੍ਹ ਦਿੰਦੀਆਂ, ਉੱਥੇ ਪਤਾ ਨਹੀਂ ਉਹ ਆਉਂਦਾ ਕੁਛ ਕਿ ਨਹੀਂ ਆਉਂਦਾ, ਪਟੋਕੀਆਂ ਮਾਰਦੇ, ਨਿੱਕੇ ਨੂੰ ABC ਸਿਖਾਉਂਦੇ ਆ, ਆਣ ਕੇ ਅੰਦਰ ਵਾੜ ਦਿੰਦੀਆਂ, ਉਹ ਚਪੇੜਾਂ ਨੇ ਕੁੱਟੀ ਜਾਂਦੀਆਂ ਉਹਨੂੰ।